ਇਸ ਵੈਡਿੰਗ ਸੀਜ਼ਨ ਬਿੱਟੂ ਦਾ ਡਿਪੂ ਨੇ coat pent ਦੇ ਵਿੱਚ ਤੁਹਾਡੇ ਵਾਸਤੇ ਕਰ ਦਿੱਤੇ ਆ ਵੱਡੇ ਵੱਡੇ ਧਮਾਕੇ, ਜਿੱਥੇ ਕਿ ਤੁਹਾਨੂੰ ਇਸ ਤਰ੍ਹਾਂ ਦੇ ਡਿਜ਼ਾਈਨਰ coat pent, ਇਸ ਤਰ੍ਹਾਂ ਦੇ ਡਿਜ਼ਾਈਨਰ coat pent ਤੇ ਹੋਰ ਵੀ ਬਹੁਤ ਸਾਰੇ ਡਿਜ਼ਾਈਨ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਦੇਣ ਜਾ ਰਹੇ ਹਾਂ। ਸੋ ਭਾਜੀ, ਇਸ ਵੈਡਿੰਗ ਸੀਜ਼ਨ ਕੀ ਧਮਾਕੇ ਕਰਨ ਜਾ ਰਹੇ ਹੋ?
ਭਾਈ ਜਿਹੜੀ ਆਪਣੀ ਤਿੰਨ ਹਜ਼ਾਰ ਵਾਲੀ ਰੇਂਜ ਜਿਹੜੀ ਚੱਲਦੀ ਆ, ਉਹ ਚੱਲਦੀ ਰਹੂਗੀ ਇਸ ਸੀਜ਼ਨ ਦੇ ਵਿੱਚ। ਆਪਾਂ ਪਹਿਲਾਂ ਤੁਹਾਨੂੰ ਤਿੰਨ ਹਜ਼ਾਰ ਵਾਲਾ ਕੱਪੜਾ ਚੈੱਕ ਕਰਾ ਰਹੇ ਆ, ਟੂ ਪੀਸ ਵਿਦ ਸਟਿਚਿੰਗ ਤੇ ਕੱਪੜੇ ਦੀ ਫੁੱਲ ਗਾਰੰਟੀ।
ਜੀ।
ਕੰਪਲੇਂਟ ਕੋਈ ਨਹੀਂ ਭਾਜੀ ਕੱਪੜੇ ਦੀ। ਦੇਖੋ ਭਾਈ ਚੀਜ਼ ਦੇਖੋ, ਇਹਦੇ 'ਚ ਭਾਜੀ ਤਿੰਨ ਹਜ਼ਾਰ ਤੋਂ ਸਟਾਰਟ ਆਪਣੇ ਕੋਲ ਟੂ ਪੀਸ, ਇਹਦੇ ਵਿੱਚ ਹੀ ਚਾਰ ਹਜ਼ਾਰ ਦੀ ਰੇਂਜ ਆਂਦੀ, ਇਹਦੇ ਵਿੱਚ ਹੀ ਫਿਰ ਪਿਓਰ ਇਟਾਲੀਅਨ ਛੇ ਹਜ਼ਾਰ ਸੱਤ ਹਜ਼ਾਰ ਦੀ ਰੇਂਜ ਵਿੱਚ ਵੀ ਤੁਹਾਨੂੰ coat pent ਆਪਣੇ ਕੋਲ ਮਿਲ ਜੂ।
ਤੇ ਭਾਜੀ, ਇਹਦੇ ਵਿੱਚ ਰੰਗ ਕਿੰਨੇ ਕੁ ਦਓਗੇ ਫਿਰ?
ਭਾਈ ਕਲਰ ਜਿੰਨੇ ਮਰਜ਼ੀ ਲਵਾ। ਦੇਖੋ ਭਾਜੀ, ਕਲਰ ਦੀ ਕੁਆਲਿਟੀ ਵਾਧੂ। ਦੇਖੋ ਚੀਜ਼ਾਂ ਭਾਜੀ, ਕਲਰ ਗਰੰਟੀਡ। ਹੈਲੋ ਭਾਜੀ, ਚੀਜ਼ਾਂ ਕਲਰ ਜਿੰਨੇ ਕਹੋਗੇ ਉਨੇ ਦੇ ਦਾਂਗੇ ਭਾਜੀ। ਆ ਦੇਖੋ ਭਾਜੀ ਕਲਰ।
ਸੋ ਬਿਲਕੁਲ ਜੀ, ਰੰਗ ਭਾਜੀ ਇੱਕ ਵਾਰੀ ਦਿਖਾ ਦਿਓ ਕਿ ਰੰਗ ਕਿੱਡੇ ਪਿਆਰੇ ਪਿਆਰੇ ਆ, ਤੇ ਨਾਲ ਦੀ ਨਾਲ ਤੁਹਾਨੂੰ ਕੱਪੜੇ ਦੀ ਜਾਨ ਵੀ ਦਿਖਾਵਾਂਗੇ। ਇੱਧਰ ਵੇਖੋ ਵੀ ਕੱਪੜੇ ਦੇ ਵਿੱਚ ਪੂਰੀ ਜਾਨ ਆ। ਸੋ ਲਓ ਜੀ, ਇਹ ਚੀਜ਼ ਤੁਹਾਨੂੰ ਜਿਹੜੀ ਹੈ ਇਸ ਤਰ੍ਹਾਂ ਦੀ ਕੁਆਲਿਟੀ ਤਿੰਨ ਹਜ਼ਾਰ ਰੁਪਏ ਦੇ ਵਿੱਚ ਟੂ ਪੀਸ ਤੇ।